ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਪੈਂਦਾ ਜੀ ਮੋਗਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਜੀ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਆ। ਤਸੱਲੀ ਪਰਖ ਤੁਸੀਂ ਆਏ ਕਰਨੀ ਹੈ, ਜੇ ਸੂਆ ਸਵਾਇਆ ਨਾਗਾ ਦੋ ਟਾਈਮ ਚੋ ਕੇ ਲੈ ਲਓ, ਜੇ ਕੋਈ ਗੱਭਣ ਪਸ਼ੂ ਦਾ ਆਪਦਾ ਚਿੱਪ ਕਰਕੇ ਚੰਗੀ ਤਰ੍ਹਾਂ ਪਾਸ ਕਰਕੇ ਲੈ ਲਓ। ਅੱਜ ਤਰੀਕ ਹੈਗੀ 25, ਦਿਨ ਵੀਰਵਾਰ ਜੀ, ਤੇ ਵੀਡੀਓ ਅੱਜ ਅਪਲੋਡ ਹੋਊਗੀ ਇਹ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ ਕਿ ਕਿਹੜਾ ਸੂਆ ਤੇ ਕੀ ਡਿਟੇਲ ਇਹਨਾਂ ਵਹਿੜਾਂ ਦੀ। ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਨਾਮ ਦੱਸ ਦੀ ਬਾਈ। ਤੇ ਕਦੋਂ ਦੀਆਂ ਵੇਖੀਆਂ ਦੋਵੇਂ ਵਹਿੜਾਂ?
ਹਾਂ, ਕੱਲ੍ਹ ਨੂੰ ਵੇਚੀਆਂ ਬਾਈ।
ਠੀਕ ਆ, ਤਿੰਨ ਆ ਅੱਜ?
ਹਾਂਜੀ, ਤਿੰਨ ਹੈਗਾ ਜੀ ਅੱਜ।
ਠੀਕ ਆ, ਇੱਧਰ ਸ਼ੁਰੂ ਕਰ ਲਾ।
ਇਹਦਾ ਦੂਜਾ ਸੂਆ, 28 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਆ ਜੀ। ਠੀਕ ਆ, ਅੱਜ 25 ਹੋਏ ਤਾਂ ਤਿੰਨ ਰਹਿ ਗਏ।
ਹਾਂ ਹਾਂ, ਦੁੱਧ ਦੇ ਦੂ ਬਈ 13-14 ਕਿਲੋ ਆਰਾਮ ਨਾਲ ਦੇ ਦੇਣਾ ਇਹਨੇ।
ਠੀਕ ਆ ਜੀ, ਦੁੱਧ ਕਿੰਨਾ ਕੁ ਪਾ ਦੂ? ਠੀਕ ਆ ਜੀ, ਤੋਰ ਲਈ।
ਹਾਂ, ਪਿਓਰ ਜਰਸੀ ਆ।
ਠੀਕ ਆ ਜੀ। ਲਓ ਜੀ ਦੋਸਤੋ, ਕੱਦ ਕਾਠ ਚੰਗਾ ਵਾ,
ਨਿੱਗਰ ਨੂੰ
ਨਿੱਗਰ ਨੁੱਗਰ ਬਹੁਤ ਆ ਗਈ। ਬੋਦੀ ਵਾਲੀ ਵਹਿੜ ਆ, ਜਰਸੀ ਬਰੀਡ 'ਚ ਪੈਂਦੀ ਹੈਗੀ ਇਹ। ਸੋਹਣਾ ਹਵਾਨਾ ਤੋਂ ਪਤਾ 13-14 ਕੋਲ ਦੇਣਾ, ਤਿੰਨ ਚਾਰ ਰਹਿੰਦੇ ਇਹਦੇ, ਦੋ ਚਾਰ ਉੱਤੇ ਵੀ ਜ਼ਿਆਦਾ ਪਹੂ ਤੇ ਦੋ ਚਾਰ ਦਿਨ ਪਹਿਲਾਂ ਵੀ ਸੂ ਸਕਦਾ ਵਾ। ਪਹੂ ਦੇ ਜੀ ਲਾਉਣ ਤੇ ਹੈਗਾ ਕਿ ਜੀ ਲਾ ਕੇ ਪਹਿਲਾਂ ਸੂ ਪੈਂਦਾ, ਕਈ ਵਾਰ ਚਾਰ ਦਿਨ ਬਾਅਦ ਚ ਵੀ ਸੂ ਪੈਂਦਾ ਵਾ। ਵਜਨ ਵਜਨ ਬਹੁਤ ਆ, ਨਿੱਗਰ ਨੁੱਗਰ ਬਹੁਤ ਆ, ਕੱਦ ਜ਼ਰੂਰ ਦਰਮਿਆਨਾ, ਬੈਠਕਦਾਰ ਵਹਿੜ ਆ ਗਈ। ਦੁੱਧ ਚੰਗਾ ਦੇ ਦੂਗੀ ਇਹ, ਦੁੱਧ ਚਿੱਟਾ ਮੱਝਾਂ ਵਰਗਾ, ਫੈਨ ਫੁੱਟ ਦੀ ਚੰਗੀ ਆ ਜੂਗੀ। ਮੁੱਲ ਫਿਰ ਇਹਦਾ?
ਮੁੱਲ ਇਹਦਾ ਦੇ ਦਾਂਗੇ 35,000 ਦੀ।
ਲਓ ਦੋ ਜਮਾ ਤੁਹਾਨੂੰ ਪਤਾ ਛੋਟੇ ਛੋਟੇ ਭਾਅ ਦੇ ਸ਼ਰਨੇ ਬਰਾੜ ਦੇ ਮੁੱਲ ਜਮਾ ਜਾਇਜ਼ 35,000 ਰੁਪਈਆ। ਇਹ 30 ਦੀ 32 32 ਤੋਕੜਾਂ ਵਿਕੀ ਜਾਂਦੀਆਂ ਗੀਆਂ, ਇਹ ਤੁਹਾਡੇ ਘਰੇ ਜਾ ਕੇ ਸੂਗੀ, ਜੇ ਤੁਹਾਨੂੰ ਪਤਾ ਕੋਈ ਘਰੇ ਸੂਈ ਆ ਆਪਣੇ। ਜਮਾ ਜਾਇਜ਼ ਮੁੱਲ ਆ 35,000 ਰੁਪਈਆ। ਦੋ ਨੰਬਰ ਤੇ।
ਇਹਦੇ ਹੈਗੇ ਬਾਈ 4 ਤਰੀਕ ਨੂੰ ਦਿਨ ਪੂਰੇ।
ਠੀਕ ਆ, ਹਫ਼ਤਾ ਲੈ ਜਾਣੀ ਕਿ।
ਹਾਂ, ਹਫਤਾ ਲੈ ਜੂ, ਉੱਤੇ ਵੀ ਲਿਜਾ ਸਕਦੀ ਹੈ ਇਹ। ਮੇਰੇ ਹਿਸਾਬ ਨਾਲ 15 ਦਿਨਾਂ ਨੂੰ, 12-15 ਦਿਨ ਲੈ ਜਾਣੇ ਇਹਨੇ ਜਿਹੜੇ ਹਿਸਾਬ ਨਾਲ ਗਾਂ ਜਿੱਦਾਂ।
ਠੀਕ ਆ ਬਾਈ। ਠੀਕ ਆ ਬਾਈ। ਸੂਆ?
ਸੂਆ ਦੂਜਾ।
ਦੁੱਧ ਕਿੰਨਾ ਪਾ ਦੂ?
ਦੁੱਧ ਦੇ ਦੂਗੀ ਇਹ 17-18 ਲੀਟਰ ਆਰਾਮ ਨਾਲ ਦੇ ਦੂਗੀ।
ਠੀਕ ਆ ਜੀ, ਕੱਢ ਲਈ ਬਾਹਰ ਨੂੰ।
ਹਾਂ, ਗਰੰਟੀ ਆਪਣੀ ਇਹਨੇ ਦੀ।
ਲਓ ਜੀ ਦੋਸਤੋ, ਵੱਡੀ ਵੱਡੀ ਚੰਗੀ ਆ ਗਈ, ਇਹਦੇ ਨਾਲੋਂ ਵੱਡੀ ਆ ਗਈ। ਦੁੱਧ ਪਾ ਦੂ ਬਾਈ 17-18 ਕਿਲੋ। ਸੂਆ ਦੂਜਾ ਵਾ, ਹਜੇ ਦਿਨ 10 ਤੋਂ 12 ਲੈ ਜਾਊਗੀ। ਮਗਰ ਹਫ਼ਤਾ ਪਿਆ, ਪਰ ਜਿਵੇਂ ਵਾਲ ਢਿੱਲਾਂ ਪਈਆਂ ਵਾ ਉਵੇਂ ਦਿਨ 10-12। ਜਰਸੀ ਬਰੀਡ ਇਹ ਆ, ਸੋਹਣੀ ਵਹਿੜ ਆ ਗਈ। ਵਾਲ ਢਿੱਲਾਂ ਸਾਰੀਆਂ ਨੇ ਕੱਢ ਕੇ ਫੇਰ ਸੂਣਾ ਵਾ, ਤੁਸੀਂ ਵੇਖ ਸਕਦੇ ਹੋ ਜੀ। ਆਹ ਵੇਖ ਲਓ, ਇਹ ਤਾਂ ਕੱਲੀ ਕੱਚੀ ਕੱਚੀ ਹੈਗੀ। ਜੇ ਇਹੀ ਵਹਿੜ ਜਦੋਂ ਲੇਵਾ ਤਿਆਰ ਕਰਕੇ ਫੁੱਲ ਹੁੰਦੀ, ਉਹਦੇ ਕੋਲ ਹੋਰ ਹੋਣਾ ਸੀਗਾ। ਵਜਨ ਬਹੁਤ ਆ, ਕੱਦ ਕਾਠ ਚੰਗਾ ਵਾ, ਬੈਠਕਦਾਰ ਆ, ਬੋਦੀ ਵਾਲੀ ਵਹਿੜ ਇਹ ਵੀ, ਨਿੱਕਾ ਕੰਨ ਹੈਗਾ, ਦੁੱਧ ਦਾ ਵੀ ਚਿੱਟਾ ਮੱਝਾਂ ਵਰਗਾ। ਜਮਾਂ ਇੱਕੋ ਜਿਹੀਆਂ ਦੋਨੇ ਵਹਿੜਾਂ, ਜਿਵੇਂ ਭੈਣਾਂ ਹੁੰਦੀਆਂ ਹੈਗੀਆਂ। ਆਦੇ ਵੇਖ ਸਕਦੇ ਹੋ ਜੀ।
ਆਹ ਵੇਖ ਲਓ, 1 ਨੰਬਰ ਤੇ 2 ਨੰਬਰ। ਦੁੱਧ ਪਾ ਦੋਗੀ 13-14 ਕਿਲੋ, ਆਹ ਦੁੱਧ ਪਾ ਦੋਗੀ 16-17 ਕਿਲੋ। ਬਾਕੀ ਤੁਹਾਡੀ ਸੇਵਾ ਸੰਭਾਲ ਗੌਰ ਤੇ ਜਾਂ ਤੂੜੀ ਤੇ ਬੰਨੀ ਰੱਖੋਗੇ ਫਿਰ ਇਹਨੇ 10-12 ਵੀ ਨਹੀਂ ਦੇਣਾਗਾ। ਤੇ ਜੇ ਮਨ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ ਫਿਰ ਤਾਂ 16-17 ਕਿਲੋ ਪਾ ਦੂਗੀ। ਵਜਨ ਬਹੁਤ ਆ, ਕੱਦ ਕਾਠ ਬਹੁਤ ਹੈਗਾ, ਬੈਠਕਦਾਰ ਆ ਗਈ। ਬਾਕੀ ਵੀ ਕੋਈ ਲਿੱਸੀ ਫਿੱਕੀ ਨਹੀਂ ਗੀ, ਠੰਡੀ ਸੀਲ ਆ ਜਮਾਂ। ਤੇ ਆ ਵੇਖ ਸਕਦੇ ਹੋ ਜੀ, ਹੱਥ ਦੀ ਚੁਆਈ ਵਾਲੇ ਸੋਹਣੇ ਥਣ ਆਗੇ, ਮੁੱਠੀ ਵਾਲੇ ਥਣ ਇਹਦੇ ਵੀ ਆ, ਚਾਰ ਹੀ ਥਣ ਆਗੇ, ਥਣ ਇਹਦਾ ਵੀ ਬਹੁਤ ਚੰਗਾ ਲੱਗਿਆ ਹੋਇਆ ਵਾ। ਮੁੱਲ ਬੜਾ ਫਿਰ ਇਹਦਾ ਵਿੱਚੋਂ ਛੋਟ ਛੱਪਾ।
ਇਹਦਾ 50,000 ਰੁਪਏ ਕਰਦੇ। ਹਾਂ, ਕਰ ਦਿਆਂਗੇ।
ਲੋ ਦੋਸਤੋ, 50,000 ਰੁਪਈਆ ਡਿਮਾਂਡ ਆ, ਕੋਈ ਜਾਇਜ਼ ਡਿਮਾਂਡ ਆ, ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ। ਤੁਹਾਨੂੰ ਤਾਜ਼ੀ ਸੂਈ ਸਵਾਈ, ਬਾਕੀ ਤੁਹਾਡੇ ਘਰ ਜਾ ਕੇ ਸੂ ਪੈਣੀ ਹੈਗੀ। ਇੱਕ ਤਾਜ਼ੀ ਸੂਈ ਸਵਾਈ ਤੁਹਾਨੂੰ ਵੈੜ ਵਿਖਾਵਾਂਗੇ। ਦੋ ਜਰਸੀਆਂ ਦੋਨੇ ਚੰਗੀਆਂ ਪਲੀਆਂ ਨਿੱਗਰ ਆ ਗਈਆਂ। ਮੁੱਲ ਇੱਕ ਦਾ 35,000 ਰੁਪਈਆ, ਇੱਕ ਦਾ ਮੁੱਲ 50, 2 ਨੰਬਰ ਦਾ ਮੁੱਲ 50,000 ਰੁਪਈਆ ਵਾ। ਕੱਟ ਕੁੱਟ ਚੈੱਕ ਕਰੋ ਤੁਸੀਂ, ਬੋਦੀ ਬਾਦੀ ਸੋਹਣੀ ਹੈਗੀ, ਨਿੱਕਾ ਕੰਨ ਹੈਗਾ, ਹੱਥ ਦੀ ਚੁਆਈ ਜਿਹੜੇ ਥਣ ਆਗੇ। 3 ਨੰਬਰ ਤੇ ਆ ਜਾ।
3 ਨੰਬਰ ਬਾਈ ਜਮੰਦਰੂ ਢਿੱਲ ਆ।
ਠੀਕ ਆ ਬਾਈ।
ਦੁੱਧ ਹੈਗਾ ਹੁਣ 11 ਤੋਂ 12 ਦੇ ਵਿੱਚ।
ਦੋ ਟਾਈਮ ਚੋਲਵੇ ਕੋਈ?
ਹਾਂ, 2 5 4 ਚੋਲੇ, ਮਗਰ ਵੱਛੀ ਆ ਇਹਦੇ।
ਠੀਕ ਆ ਬਾਈ। ਸੂਈ ਨੂੰ ਦੇਣਾ?
ਦੋਨੇ ਨੂੰ ਹੋ ਗਏ 10 ਤੋਂ 11 ਦਿਨ ਹੋ ਗਏ।
ਠੀਕ ਆ, ਤੋਰ ਲਈ ਮਾੜੀ ਜਿਹੀ ਕੱਢ ਕੇ। ਲਓ ਜੀ ਦੋਸਤੋ, ਐਚ ਐਮ ਨਸਲ ਦੀ ਫੁੱਲ ਵਜਨ ਤੇ ਫੁੱਲ ਵੱਡੇ ਕੱਦ ਵਾਲੀ ਵਹਿੜ ਆ ਗਈ। ਆਹ ਵੇਖ ਲਓ, ਫਿਟਿੰਗ ਵਾਲਾ ਹਵਾਨਾ ਵਾ, ਤਿੰਨ ਥਣ ਬਾਈ ਕਹਿੰਦਾ ਚੱਲਦੇ ਆ, ਜਮਾਂਦਰੂ ਤਿਲ ਆ ਗਈ। ਆਹ ਮਗਰ ਦੇ ਵੱਛੀ ਆ, 10-11 ਸੂਈ ਨੂੰ ਸਮਾਂ ਹੋ ਗਿਆ ਤੇ 10-11 ਕਿਲੋ ਥੱਲੇ ਤੇ ਬੌਲਾ ਤਿਆਰ ਆ ਜੀ। ਤੇ ਵੇਖ ਸਕਦੇ ਹੋਗੇ, ਸੋਹਣਾ ਹਵਾਨਾ ਵਾ, ਫਸੀ ਪਈ ਹੈਗੀ, ਲੈਸ਼ ਲੈਸ਼ ਕਰਦੀ ਹੈਗੀ, ਸੋਹਣੀ ਜਾਤ ਬਰੀਡ ਆ ਗਈ, ਬੋਦੀ ਵਾਲੀ ਵਹਿੜ ਆ ਵੀ, ਨਿੱਕਾ ਕੰਨ ਹੈਗਾ।
ਦੁੱਧ ਵੀ ਦੇ ਦੂ 15 ਕਿਲੋ ਆਰਾਮ ਨਾਲ ਹੀ।
ਐਚ ਦੁੱਧ ਪਾ ਦੋ ਬਾਈ ਕਹਿੰਦਾ 15 ਕਿਲੋ ਆਰਾਮ ਨਾਲ, ਬਾਕੀ ਤੁਹਾਡੀ ਸੇਵਾ ਸੰਭਾਲ ਤੇ ਗੌਰ ਤੇ ਡਿਪੈਂਡ ਕਰਦਾ ਵਾ। ਮੈਂ ਹਰੇਕ ਵੀਡੀਓ 'ਚ ਕਹਿੰਦਾ ਦੁੱਧ ਹੁੰਦਾ ਸੇਵਾ ਦਾ, ਜਿੰਨੀ ਕੁ ਆਪਾਂ ਸੇਵਾ ਕਰ ਲਾਂਗੇ ਦੁੱਧ ਓਨਾ ਕੁ ਲੈ ਲਾਂਗੇ। ਬਾਕੀ ਜਿਹੜਾ ਬਾਈ ਦੇ ਘਰ ਤੋਂ ਚੋ ਲੈਣਾ ਵਾ ਉਹ ਹੈਗਾ ਜੀ 10 ਤੋਂ 11 ਕਿਲੋ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ, ਮੁੱਲ ਇਹਦਾ ਵੀਡੀਓ 'ਚ ਕਰਾ ਦਿੰਦੇ ਆ। ਮੁੱਲ ਬੜਾ ਫਿਰ ਇਹਦਾ?
ਮੁੱਲ ਇਹਦਾ 25,000 ਦੀ ਦੇ ਦਿਆਂਗੇ, ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਲੈ ਦੋਸਤੋ, ਬਾਈ ਦਾ 25,000 ਰੁਪਏ ਜਮਾ ਜਾਇਜ਼ ਮੁੱਲ ਆ 25,000 ਦੀ।
ਵੱਛੀ ਬਹੁਤ ਚੰਗੀ ਆ ਮਗਰ।
ਠੀਕ ਆ। ਲਓ ਜੀ ਦੋਸਤੋ, ਵੱਛੀ 6-7 ਹਜ਼ਾਰ ਰੁਪਏ ਦਾ ਵੱਛੀ ਆ।
5-7 ਹਜ਼ਾਰ ਦੀ ਤਾਂ ਵੱਛੀ ਆ।
ਮੈਂ ਚਲੋ ਇੱਕ ਨਾ ਇੱਕ ਨਾਗ ਤੁਹਾਨੂੰ ਫ੍ਰੀ ਹੋਏ ਨਾ ਵਾ, ਜਿੰਦਾ ਵੱਛਾ ਲੈਣਾ ਤੁਹਾਨੂੰ ਇਹ ਵੀ ਪੈਣਾ ਸੀਗਾ। ਬਹੁਤ ਪਿਆਰੀ ਵੱਛੀ ਹੈਗੀ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈ ਜੀ। ਤਿੰਨੇ ਚੰਗੀਆਂ ਵੜਦਾ, ਚੰਗੇ ਦੁੱਧ ਵਾਲੀਆਂ ਵਾ, ਭਾਅ ਵੀ ਜਾਇਜ਼ ਆ 25,000 ਦੀ। ਸੌ ਸੌ ਦੁੱਧ ਪੀ ਕੇ ਭਲਾ ਦੀ 10-12 ਹਜ਼ਾਰ ਦੀ ਫੇਰ ਵੇਚ ਲਓ, ਜੇ ਗੱਭਣ ਹੋ ਗਈ ਫਿਰ 20-22 ਹਜ਼ਾਰ ਚੱਲ ਵੀ ਅੱਗੇ ਜਾਣੀ ਆ ਇਹ। ਅੱਜ ਦੀ ਵੀਡੀਓ ਤਿੰਨ ਆਖੇ ਤਿੰਨੇ ਜਾਣਾ ਕੇ ਤੁਹਾਨੂੰ ਲੈ ਤੀ ਹੈਗੀ। ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲੈ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਸਾਰਿਆਂ ਜਣਿਆਂ ਦਾ ਧੰਨਵਾਦ ਜੀ।